ਚਲੋ ਡੋਸਾ ਮੰਗਾਓ।
ਨਾਲ ਮੰਗਾਏ ਨੇ ਮਿਕਸ ਪਕੌੜੇ Navratri special.
ਫਿਰ ਆਪਾਂ ਮਿੱਠੇ ਵਿੱਚ ਮੰਗਾਵਾਂਗੇ ਕਰੀਮ, ਫਰੂਟ ਕਰੀਮ।
ਸਾਡੇ ਕਦਰ ਨਹੀਂ ਕਰਦੇ ਬਲੌਗ ਦੀ।
ਜਿਹੜਾ ਕਲਾਕੰਦ ਦਾ ਸ਼ੌਕੀਨ ਹੈਗਾ, ਮੈਨੂੰ ਨਹੀਂ ਸਵਾਦ ਲੱਗਦੀ, ਮੈਂ ਨਹੀਂ ਮੰਗਾਉਣੀ। ਡੋਸੇ ਦੀ ਲੁੱਕ ਵਾਈਜ਼ ਵੇਖ ਕੇ ਤਾਂ ਮਜ਼ਾ ਹੀ ਆ ਗਿਆ ਜੀ। ਉਹਨਾਂ ਵਿੱਚ ਆਲੂ ਪਾਏ ਆ।
ਲਓ ਜੀ, ਆ ਗਏ ਮਿਕਸ ਪਕੌੜੇ ਅੱਧੇ।
ਹੂੰ ਮੈਂ ਨਾ ਥੋੜੇ ਪਕੌੜੇ ਖਾ ਲਏ, ਭੁੱਲ ਗਈ।
ਲਓ ਜੀ, ਇੱਥੇ ਬੱਚਿਆਂ ਵਾਸਤੇ ਵੀ ਸਭ ਕੁਝ ਹੈਗਾ ਜੀ।
ਦੋ ਪੀਸ ਦਿੰਦੇ ਆ। ਠੀਕ ਹੈ, ਵੇਖੀਏ। ਐਂਡ ਤੇ ਜਿਹੜਾ ਮੈਂ ਵਾਟਰਮੈਲਨ ਰੋਜ਼ ਪੰਚ ਪੀਤਾ ਨਾ,
ਓਏ ਹੋਏ ਓਏ ਹੋਏ ਹੋਏ ਹੋਏ। ਲਓ ਜੀ, ਆਪਾਂ ਫੇਰ ਆ ਗਏ ਆ ਨਾਵਲਟੀ ਸਵੀਟ ਤੇ ਤੇ ਅੱਜ ਫੇਰ ਵਰਤ ਵਾਲਾ ਕੁਛ ਤੁਹਾਨੂੰ ਵੱਖਰੀ ਚੀਜ਼ ਵਿਖਾਵਾਂਗੇ, ਵਰਤ ਵਾਲੀ ਕਿਹੜੀ ਖਾਣੀ ਹੈ। ਤੇ ਆ ਜੇ ਮੈਨਿਊ, ਬਹੁਤ ਵਧੀਆ ਮਤਲਬ ਐਟਮਾਂ ਵਾ। ਹੁਣ ਵੇਖਦੇ ਆ ਕੀ ਮੰਗਾਉਣਾ ਵਾ ਤੇ ਉਹ ਜੋ ਮੰਗਾਉਂਦੇ ਆ ਤੁਹਾਨੂੰ ਦੱਸਦੇ ਆ, ਹੁਣ ਤੁਹਾਨੂੰ ਵਿਖਾਉਂਦੇ ਆ ਕੀ।
ਡੋਸਾ ਮੰਗਾਈਏ, ਡੋਸਾ ਡੋਸਾ।
ਵੇਖੋ ਕੀ ਮੰਗਾਉਣਾ।
ਮੈਂ ਸੋਚਦੀ ਹਾਂ ਅੱਜ ਮੰਗਾਉਂਦੇ ਡੋਸਾ, ਨਵੀਂ ਚੀਜ਼ ਖਾਈਏ ਅੱਜ, ਨਾਲੇ ਦੱਸਦੇ ਵੀ ਕਿੱਦਾਂ ਦਾ ਬਣਿਆ ਹਨਾ। ਚਲੋ ਡੋਸਾ ਮੰਗਾਓ।
ਲਓ ਜੀ YouTube family, ਆਪਾਂ ਮੰਗਾਇਆ ਵਾ ਡੋਸਾ ਵਰਤ ਵਾਲਾ ਤੇ ਨਾਲ ਮੰਗਾਏ ਨੇ ਮਿਕਸ ਪਕੌੜੇ Navratri special.
ਨਵਰਾਤਰੇ ਦਾ।
ਤੇ ਅੱਗੋਂ ਹੋਰ ਵੇਖਦੇ ਕੀ ਖਾਣਾ ਪੀਣਾ ਵਾ, ਬਾਕੀ ਇਹ ਤੁਹਾਨੂੰ ਵਿਖਾਉਂਦੇ, ਚੈੱਕ ਕਰਾਉਂਦੇ ਆ ਕਿ ਕਿੱਦਾਂ ਦਾ ਸਵਾਦ ਆ। ਮੇਰੇ ਮੂੰਹ 'ਚ ਵੈਸੇ ਪਾਣੀ ਆਉਣ ਡਿਆ ਜੀ।
ਉਦਣ ਆਪਾਂ ਮੰਗਾਈ ਸੀ ਥਾਲੀ ਤੇ ਅੱਜ ਆਪਾਂ ਮੰਗਾਇਆ ਡੋਸਾ ਤੇ ਨਾਲ ਪਕੌੜੇ। ਵੇਖਦੇ ਹਾਂ ਖਾ ਕੇ ਕਿੱਦਾਂ ਦੇ ਆ, ਫਿਰ ਜੇ ਦਿਲ ਕਰੇਗਾ ਤੇ ਫਿਰ ਆਪਾਂ ਮਿੱਠੇ ਵਿੱਚ ਮੰਗਾਵਾਂਗੇ ਕਰੀਮ, ਫਰੂਟ ਕਰੀਮ। ਠੀਕ ਹੈ ਜੀ, ਬਾਕੀ ਤੁਹਾਨੂੰ ਖਾ ਕੇ ਆਪਾਂ ਦੱਸਦੇ ਹਾਂ ਕਿੱਦਾਂ ਦਾ ਤੇ ਕਿੱਦਾਂ ਦਾ ਉਹ। ਠੀਕ ਹੈ ਜੀ, ਓਕੇ ਜੀ।
ਨਹੀਂ, ਹੋਰ ਕੁਛ ਨਹੀਂ ਮੰਗਾਉਣਾ?
ਨਹੀਂ, ਹੋਰ ਹੁਣ ਖਾ ਕੇ ਵੇਖਾਂਗੇ ਨਾ, ਢਿੱਡ ਭਰ ਜਾਏਗਾ। ਢਿੱਡ ਭਰ ਗਿਆ ਤੇ ਨਹੀਂ ਤੇ ਫਿਰ ਵੇਖ ਲਾਂਗੇ।
ਬਾਕੀ ਵੇਖਦੇ ਆ ਨਾ ਡੋਸਾ ਕਿੱਡਾ ਕੁ ਵੱਡਾ ਦਿੰਦੇ ਆ, ਕੀ ਪਤਾ ਛੋਟਾ ਨਾ ਦਿੰਦੇ ਹੋਣਾ ਹਨਾ।
ਹਾਂ ਹਾਂ, ਇਹ ਕੁਆਂਟੀਟੀ ਵੇਖਦੇ, ਫਿਰ ਤੁਹਾਨੂੰ ਦਿਖਾਉਂਦੇ ਆਪਾਂ ਜਦੋਂ ਆਉਂਦਾ ਡੋਸਾ। ਠੀਕ ਹੈ ਜੀ, ਓਕੇ ਜੀ।
ਗਾਇਜ਼, ਇੱਦਾਂ ਵਾ ਕਿ ਸਮਾਨ ਤੇ ਅਸੀਂ ਮੰਗਾ ਲਿਆ ਵਾ, ਤੇ ਮੈਨੂੰ ਪਹਿਲਾਂ ਇਹ ਦੱਸੋ ਕਿ ਕੌਣ ਕੌਣ ਖਾਣ ਆਇਆ ਸੀ ਤੇ ਕੌਣ ਕੌਣ ਖਾ ਕੇ ਨਹੀਂ ਗਿਆ ਹਲੇ ਤੱਕ। ਅਸੀਂ ਇੰਨੇ ਮਿਹਨਤ ਨਾਲ ਵਲੋਗ ਬਣਾਉਂਦੇ ਆ, ਤੁਸੀਂ ਸਾਡੇ ਕਦਰ ਨਹੀਂ ਕਰਦੇ ਵਲੋਗ ਦੀ। ਤੇ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਣਾ ਵਾ ਕਿ ਕਿਹੜਾ ਆ ਕੇ ਖਾ ਕੇ ਗਿਆ ਸੀ ਤੇ ਕਿਹਨੇ ਨਹੀਂ ਖਾਧਾ। ਜੇ ਤੁਸੀਂ ਨਹੀਂ ਖਾਧਾ ਤੇ ਤੁਸੀਂ ਆ ਕੇ ਖਾ ਕੇ ਜਾਓ, ਤੁਹਾਨੂੰ ਟੇਸਟ ਦਾ ਪਤਾ ਲੱਗੇ, ਤੁਹਾਨੂੰ ਸਵਾਦ ਦਾ ਪਤਾ ਲੱਗੇ। ਬਹੁਤ ਟੇਸਟੀ, ਬਹੁਤ ਵਧੀਆ ਬਣਦਾ ਵਾ। ਜਲਦੀ ਜਲਦੀ ਆਓ ਸਾਰੇ ਜਣੇ।
ਜਿਹੜੀ ਉਦਣ ਮੈਂ ਆਲੂ ਵਾਲੀ ਚਾਟ ਖਾਧੀ ਸੀ ਨਾ, ਇੱਕ ਚੀਜ਼ ਤੁਹਾਨੂੰ ਦੱਸਣਾ ਹੀ ਭੁੱਲ ਗਈ, ਉਹਦੇ ਵਿੱਚ ਪਾਈਨਐਪਲ ਵੀ ਸੀਗੇ। ਹੁਣ ਜਦੋਂ ਤੁਸੀਂ ਆਓਗੇ ਨਾ, ਕੋਈ ਵੀ ਆਓ, ਉਹਨੂੰ ਦੱਸਿਓ ਕੌਣ ਕੌਣ ਖਾ ਕੇ ਗਿਆ ਇੱਥੇ, ਚਾਟ ਵੀ ਜ਼ਰੂਰ ਟਰਾਈ ਕਰਿਓ। ਅੱਜ ਨਵੀਂ ਨਵੀਂ ਚੀਜ਼ ਆਪਾਂ ਕੁਛ ਖਾਂਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ। ਠੀਕ ਹੈ ਜੀ, ਫਿਰ ਤੁਹਾਨੂੰ ਦੱਸਦੇ ਕਿਸ ਤਰ੍ਹਾਂ ਦਾ, ਕਿੱਦਾਂ ਦਾ ਟੇਸਟ, ਕਿੱਦਾਂ ਵਾ, ਕਿਵੇਂ ਆ ਸਾਰਾ। ਬਹੁਤ ਕੁਛ ਹੈਗਾ ਵਾ ਇਹਦੇ ਵਿੱਚ। ਪਨੀਰ ਕਟਲਟ ਵੀ ਉਹਨਾਂ ਨੇ ਦਿਖਾਏ ਹੋਏ ਆ।
ਵੇਖਦੇ ਹਾਂ, ਜੇ ਪੇਟ ਨਾ ਫੁੱਲ ਹੋਇਆ ਤੇ ਪਨੀਰ ਕਟਲਟ ਮੰਗਾਵਾਂਗੇ। ਤੁਹਾਨੂੰ ਦੱਸਦੇ ਹਾਂ ਕੀ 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 ਮਿਲਦਾ, ਕੀ ਕੀ ਹੈਗਾ ਵਾ ਨਵਰਾਤਰੇ ਵਾਸਤੇ। ਠੀਕ ਹੈ ਜੀ, ਚਲੋ ਓਕੇ।
ਚਾਟ ਵੀ ਕੀ ਸੋਹਣੇ, ਚਾਟ ਵੀ ਕੀ ਆ?
ਹਾਂ, ਚਾਟ ਹੈਗੀ ਆ ਆਲੂ ਕਚਾਲੂ ਵਾਲੀ।
ਨਹੀਂ, ਉਹ ਦੂਜੀ ਚਾਟ ਨਹੀਂ ਗੀ।
ਨਹੀਂ ਨਹੀਂ, ਭੱਲਾ ਥੋੜੀ ਖਵਾਉਣਾ ਉਹਨਾਂ ਨੇ ਮੈਨੂੰ।
ਅੱਛਾ ਅੱਛਾ ਅੱਛਾ। ਤੇ ਹੋਰ ਕੀ ਕੀ ਆ?
ਹੋਰ ਵਾਟਰਮੈਲਨ ਰੋਜ਼ ਪੰਚ ਹੈਗਾ ਵਾ ਮਿੱਠੇ 'ਚ, ਮਤਲਬ ਠੰਡੇ 'ਚ।
ਸਵਾ ਉਹ ਮਤਲਬ ਮਠਿਆਈ ਮਠਿਆਈ ਆ?
ਦਿਲ ਕਰ ਗਿਆ ਨਾ। ਨਹੀਂ ਨਹੀਂ, ਰੋਜ਼ ਪੰਚ ਠੰਡਾ, ਜਿਵੇਂ ਲੈਮਨ ਸੋਡਾ ਹੁੰਦਾ ਉਸ ਤਰ੍ਹਾਂ।
ਅੱਛਾ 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 ਅੱਛਾ। ਮੰਗਾਈਏ ਇੱਕ ਮੰਗਾਉਂਦੇ ਆ ਨਾ, ਪੀਨੇ।
ਉਹ ਚੀਜ਼ ਮੰਗਾ ਕੇ ਖਾਂਦੇ ਆ। ਕਲਾ ਕਲਾਕੰਦ ਵੀ ਮਿਲਦੀ ਜੇ, ਜਿਹੜਾ ਕਲਾਕੰਦ ਦਾ ਸ਼ੌਕੀਨ ਹੈਗਾ। ਮੈਨੂੰ ਨਹੀਂ ਸਵਾਦ ਲੱਗਦੀ, ਮੈਂ ਨਹੀਂ ਮੰਗਵਾਉਣੀ। ਤੇ ਹੁਣ ਮਿਕਸ ਪਕੌੜਾ ਆ ਰਿਹਾ। ਮਿਕਸ ਪਕੌੜਾ ਤਾਂ ਮੇਰੇ ਹਿਸਾਬ ਨਾਲ ਬਹੁਤ ਸਵਾਦ ਹੋਊਗਾ। ਬਾਕੀ ਜਦੋਂ ਆਉਂਦਾ ਤੁਹਾਨੂੰ ਆਪਾਂ ਵਿਖਾਉਂਦੇ ਆ। ਠੀਕ ਹੈ ਜੀ, ਓਕੇ। ਲੋ ਜੀ, ਡੋਸਾ ਸਾਡਾ ਆ ਚੁੱਕਾ ਵਾ, ਠੀਕ ਹੈ। ਡੋਸੇ ਦੀ ਲੁੱਕ ਵਾਈਜ਼ ਵੇਖ ਕੇ ਤਾਂ ਮਜ਼ਾ ਹੀ ਆ ਗਿਆ ਜੀ। ਨਾਲ ਉਹਨਾਂ ਨੇ ਭੇਜੀ ਜੇ ਚਟਨੀ ਨਾਰੀਅਲ ਦੀ। ਹਾਏ ਹਾਏ, ਹੁਣ ਖਾ ਕੇ ਵੇਖਦੇ ਹਾਂ ਕਿੱਦਾਂ ਦੀ ਹੈ। ਠੀਕ ਆ।
ਟੇਸਟੀ ਆ। ਮੇਰੇ ਮੂੰਹ 'ਚ ਪਾਣੀ ਆਉਂਦਾ ਈ।
ਐਂਡ ਨਹੀਂ ਮੈਂ ਕਹਿਣਾ, ਗੱਲਬਾਤ ਹੈਗੀ ਜੇ ਪੂਰੀ, ਐਂਡ ਤੋਂ ਵੀ ਉੱਪਰ ਹੀ ਆ।
ਇਹ ਕਾਹਦਾ ਬਣਿਆ ਆ ਵਾ?
ਬਹੁਤ ਟੇਸਟੀ ਹੈ। ਇਹ ਉਹੀ ਵਰਤ ਵਾਲੇ ਆਟੇ ਦਾ।
ਅੱਛਾ,
ਬਹੁਤ ਟੇਸਟੀ। ਉਹਨਾਂ ਨੇ ਵਿੱਚ ਫਿਲਿੰਗ ਕੀਤੀ ਆਲੂ ਦੀ ਪੂਰੀ ਪ੍ਰੋਪਰ। ਦਿਖਾਓ, ਆਹ ਵਿੱਚ ਆਲੂ ਪਾਏ ਆ। ਖਾਣ ਚ ਇੰਨਾ ਟੇਸਟੀ ਆ ਨਾ, ਨਜ਼ਾਰਾ ਆ ਗਿਆ ਜੀ, ਨਜ਼ਾਰਾ। ਮੈਂ ਕਹਿੰਨੀ ਆ ਆਇਓ, ਜ਼ਰੂਰ ਟਰਾਈ ਕਰਿਓ।
ਟੇਸਟੀ ਗਾ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਹੂੰ ਹੂੰ
ਲਓ ਜੀ, ਆ ਗਏ ਮਿਕਸ ਪਕੌੜੇ। ਅੱਧੇ ਮੈਂ ਲੈ ਲਏ ਆ ਤੇ ਅੱਧੇ ਸਮੀਨਾ ਨੇ ਲੈ ਲਏ। ਬਾਕੀ ਤੁਹਾਨੂੰ ਖਾ ਕੇ ਟੇਸਟ ਵਿਖਾਉਂਦੇ ਆ ਕਿੱਦਾਂ ਦਾ। ਵੈਸੇ ਵੱਖੋ ਵੱਖਰੀਆਂ ਚੀਜ਼ਾਂ ਲੱਗਣ ਡੀਆਂ। ਆਹ ਪਾਈਨਐਪਲ ਲੱਗਣ ਡਿਆ ਮੈਨੂੰ ਬਹੁਤ।
ਮੈਂ ਨਾ ਥੋੜੇ ਪਕੌੜੇ ਖਾ ਲਏ, ਭੁੱਲ ਗਈ ਵਲੋਗ 'ਚ ਦੱਸਣ। ਪਕੌੜੇ ਇੰਨੇ ਟੇਸਟੀ ਜੇ ਨਾ, ਜੇ ਆਓਗੇ ਨਾ ਤਾਂ ਛੱਡਿਓ ਨਾ ਇਹਨੂੰ।
ਕੀ ਕੀ ਪਾਇਆ?
ਆਲੂ ਕਚਾਲੂ ਦੇ ਪਕੌੜੇ ਆ ਜਾਂ ਪਨੀਰ ਦਾ ਹੋਊਗਾ ਇੱਕ ਅੱਧਾ ਵਿੱਚ ਬਸ। ਮਤਲਬ ਜਿਹੜਾ ਉਹਨਾਂ ਨੇ ਉੱਪਰ ਵਰਤ ਵਾਲੇ ਆਟੇ ਦੀ ਫਿਲ ਕੋਟਿੰਗ ਕੀਤੀ ਨਾ, ਐਂਡ ਕੀਤੀ ਐਂਡ। ਮੈਂ ਥੋੜੇ ਖਾ ਗਈ ਸੀ ਨਾ ਪਹਿਲਾਂ, ਲੇਟ ਬਣਾਇਆ। ਇੰਨਾ ਟੇਸਟੀ ਬਣੇ ਨਾ ਪਕੌੜੇ, ਤੁਹਾਨੂੰ ਮਜ਼ਾ ਆਇਆ ਨਾ ਜੀ ਖਾ ਕੇ। ਜ਼ਰੂਰ ਵਿਜ਼ਿਟ ਕਰਿਓ ਇੱਥੇ ਆ ਕੇ।
ਹੁਣ ਅੱਗੇ ਕੀ ਖਾਣਾ ਵਾ?
ਹੁਣ ਦੇਖਦੇ ਹਾਂ, ਦਿਲ ਕਰਦਾ ਪਿਆ ਕੁਛ ਖਾਣ ਨੂੰ, ਫਿਰ ਤੁਹਾਨੂੰ ਦੱਸਦੇ ਹਾਂ। ਠੀਕ ਹੈ ਜੀ।
ਲਓ ਜੀ, ਇੱਥੇ ਬੱਚਿਆਂ ਵਾਸਤੇ ਵੀ ਸਭ ਕੁਝ ਹੈਗਾ ਜੇ। ਕਿਹੜੀ ਚੀਜ਼ ਇੱਥੇ ਨਹੀਂ ਹੈਗੀ? ਹਰ ਇੱਕ ਚੀਜ਼ ਤੁਹਾਨੂੰ ਕੰਪਨੀ ਦੀ, ਵਧੀਆ ਵਧੀਆ ਕੰਪਨੀ ਦੇ ਇੱਥੇ ਮਿਲ ਜਾਣੀ ਆ।
ਹਰ ਇੱਕ ਚੀਜ਼ ਹੈਗੀ ਇਹਨਾਂ ਕੋਲ, ਟੌਪ ਟੌਪ ਦੀਆਂ ਚੀਜ਼ਾਂ ਸਾਰੀਆਂ। ਬੱਚਿਆਂ ਨੂੰ ਵੀ ਮੌਜਾਂ ਇੱਥੇ, ਬੱਚਿਆਂ ਦਾ ਹਰ ਇੱਕ ਚੀਜ਼ ਇੱਥੇ ਬੱਚਿਆਂ ਦੀ ਮਿਲ ਜਾਂਦੀ ਹੈ। ਜੈਮ ਜੂਮ ਕੀ, ਕੌਫੀ, ਸੌਸ, ਸਭ ਕੁਛ, ਬਿਸਕੁਟ ਵਗੈਰਾ। ਆਹ ਨਵੀਆਂ ਨਵੀਆਂ ਚੀਜ਼ਾਂ ਵਾ, ਬਾਹਰਲੇ ਚਿਪਸ ਵੀ ਆ, ਵੈਫਰ ਵੀ ਹੈਗੇ ਜੇ ਇਹਨਾਂ ਕੋਲ, chips, Kinder Joy, popcorn, jams, ਹਰ ਇੱਕ ਚੀਜ਼ ਮਿਲ ਜਾਂਦੀ ਹੈ। ਆ ਬਾਹਰ ਦੀਆਂ ਆਈਟਮਾਂ ਵਾ, ਟੌਫੀਆਂ ਦੇ ਪੈਕਟ ਵੀ ਵਧੀਆ ਵਧੀਆ। ਆ ਬਬਲ ਗਮਾਂ ਵੀ ਹੈਗੀਆਂ ਜੀ ਬਾਹਰ ਦੀਆਂ, ਬਹੁਤ ਟੇਸਟੀ ਬਬਲ ਗਮ ਆ ਇਹ। ਗਿਫਟ ਪੈਕ ਵੀ ਹੈਗੇ ਜੇ, ਚੋਕਲੇਟਾਂ ਵੀ ਹੈਗੀਆਂ ਜੀ, ਲੋਲੀਪੋਪ ਵੀ ਹੈਗੇ ਜੇ ਨਵੇਂ ਨਵੇਂ ਤਰੀਕਿਆਂ ਦੇ। ਬਹੁਤ ਵਧੀਆ ਬਣਿਆ ਜੀ।
ਲੋ ਜੀ, ਹੁਣ ਮੈਨੂੰ ਫੇਰ ਚੇਤਾ ਭੁੱਲ ਗਿਆ, ਮੈਂ ਖਾਣ ਲੱਗ ਗਈ। ਆਹ ਹੈਗੀ ਜੀ ਸਾਬੂਦਾਨੇ ਟਿੱਕੀ, ਮੈਂ ਖਾਧੀ ਆ,
ਟਿੱਕੀ ਚੁੱਕ ਕੇ ਵਾ,
ਬਹੁਤ ਵਧੀਆ। ਆਹ ਵੇਖੋ, ਦੋ ਪੀਸ ਦਿੰਦੇ ਆ, ਟੇਸਟੀ ਆ, ਵਧੀਆ ਵਾ। ਮਨ ਵੀ ਐ ਕਰਾਰਾ ਹੋ ਗਿਆ, ਵਧੀਆ ਮਜ਼ੇਦਾਰ। ਜ਼ਰੂਰ ਖਾ ਕੇ ਆਇਓ ਜੀ।
ਇਹ ਵੀ ਜ਼ਰੂਰ ਖਾਣੀ ਚਾਹੀਦੀ ਹੈ ਨਾ।
ਹੂੰ ਬਹੁਤ ਟੇਸਟੀ ਆ,
ਵੈਸੇ ਸਾਬੂਦਾਨੇ ਟਿੱਕੀ ਵੈਸੇ ਘਰ ਵੀ ਬੜੀ ਵਧੀਆ ਬਣਦੀ ਹੈ, ਘਰ ਤੇ ਹੋਰ ਜ਼ਿਆਦਾ ਵਧੀਆ ਬਣਦੀ ਹੈ ਨਾ।
ਇਹਦੇ ਨਾਲੋਂ ਵੀ ਟੇਸਟੀ ਬਣਦੀ ਘਰੇ। ਦਰਅਸਲ ਨਾ ਸਾਡੀ ਸਫਾਈਆਂ ਚੱਲਦੀਆਂ ਪਈਆਂ, ਉਹਦੇ ਕਰਕੇ ਅੱਜ ਮੈਂ ਕੁਛ ਬਣਾਇਆ ਨਹੀਂ, ਨਹੀਂ ਤਾਂ ਮੈਂ ਘਰੇ ਹੀ ਵਾਧੂ ਕੁਛ ਬਣਾ ਕੇ ਖਾ ਲਈਦਾ ਆਪਾਂ। ਪਰ ਇਹ ਵੀ ਬਹੁਤ ਟੇਸਟੀ ਆ।
ਸਵਾਦ ਆ, ਚਟਨੀ ਬੜੀ ਸਵਾਦ ਇਹਨਾਂ ਦੀ ਹੈ ਨਾ,
ਹੂੰ ਚਟਨੀ ਬਹੁਤ ਸਵਾਦ ਬਣਾਈ, ਦਹੀਂ ਦੀ ਬਣਾਈ ਇਹਨਾਂ ਨੇ, ਬਹੁਤ ਟੇਸਟੀ ਆ।
ਖਾਣੀ ਚਾਹੀਦੀ ਵੈਸੇ।
ਹੂੰ ਜ਼ਰੂਰ ਆਇਓ, ਸਾਬੂਦਾਨੇ ਟਿੱਕੀ ਵੀ ਖਾ ਕੇ ਦੇਖਿਓ ਵਰਤ ਵਾਲੇ ਆਟੇ ਦੀ, ਬਹੁਤ ਸਵਾਦ ਬਣਾਈ।
ਠੀਕ ਆ ਜੀ। ਹੋਰ ਹੋਰ ਕੀ ਮੰਗਾਇਆ ਤੁਸੀਂ?
ਹੁਣ ਮੈਂ ਮੰਗਵਾਇਆ ਵਾ ਵਾਟਰਮੈਲਨ ਰੋਜ਼ ਪੰਚ। ਹੁਣ ਮੈਨੂੰ ਪਤਾ ਨਹੀਂ ਕਿੱਦਾਂ ਦਾ ਵਾ, ਆਂਦਾ ਵੇ ਤੁਹਾਨੂੰ ਦੱਸਦੇ ਆ। ਠੀਕ ਆ ਜੀ। ਮੇਰੀ ਨਾ ਲਵਾਇਓ। ਲੋ ਜੀ, ਹੁਣ ਆਪਣਾ ਆ ਗਿਆ ਵਾਟਰਮੈਲਨ ਰੋਜ਼ ਪੰਚ, ਪੀ ਕੇ ਵੇਖੀਏ। ਓਹੋ,
ਟੇਸਟੀ ਆ।
ਸਭ ਕੁਝ ਫੇਲ ਕਰਤਾ ਇਹਨੇ।
ਆਹਾ, ਵਰਤ ਵਰਤ ਦੀ ਆਈਟਮ ਆ ਨਾ ਇਹ।
ਸੋਹਣੇ, ਰੋਜ਼ ਪੀਣ ਆ ਜਾਇਆ ਕਰੀਏ।
ਆਹਾ।
ਐਂਡ ਮਜ਼ੇਦਾਰ ਜੇ ਮਜ਼ੇਦਾਰ ਆ ਤਾਂ ਛੱਡਣ ਵਾਲਾ ਹੀ ਨਹੀਂ ਹੈਗਾ ਨਾ, ਮਜ਼ੇਦਾਰ। ਚਲੋ ਜੀ, ਬਸ ਮੈਨੂੰ ਪੀਣ ਦਿਓ, ਬੜਾ ਮਜ਼ਾ ਆ ਰਿਹਾ। ਐਂਡ।
ਉਹ ਸੱਚੀ ਸਵਾਦ ਜੀ ਓਏ, ਬਹੁਤ ਟੇਸਟੀ, ਬਹੁਤ ਵਧੀਆ। ਲਓ ਜੀ, ਨਾਵਲਟੀ ਸਵੀਟ ਰੈਸਟੋਰੈਂਟ। ਹਾਂਜੀ, ਦੱਸੋ ਫਿਰ ਕਿੱਦਾਂ ਲੱਗਾ?
ਮੈਂ ਕਹਿੰਦੀ ਆ ਜ਼ਰੂਰ ਆਇਓ ਇੱਥੇ, ਜ਼ਰੂਰ ਆਓ, ਜ਼ਰੂਰ ਆਓ। ਅਸੀਂ ਦੂਸਰੀ ਵਾਰੀ ਆਏ ਆ। ਐਂਡ ਤੇ ਜਿਹੜਾ ਮੈਂ ਵਾਟਰਮੈਲਨ ਰੋਜ਼ ਪੰਚ ਪੀਤਾ ਨਾ, ਧਰਮ ਨਾਲੋਂ ਛੱਡਿਓ ਨਾ।
ਓਏ ਹੋਏ। ਓਏ ਹੋਏ ਹੋਏ ਹੋਏ, ਕੀ ਹੀ ਬਾਤ!
ਹੁਣ ਮੇਰਾ ਦਿਲ ਪਤਾ ਕੀ ਕਰਦਾ ਵਾ, ਕੱਲ ਮੈਂ ਪੀਜ਼ਾ, ਅੱਖਾਂ ਖੁੱਲ ਗਈਆਂ।
ਅੱਖਾਂ ਖੁ-
ਮੈਂ ਕਹਿੰਦੀ ਸੋਹਣੇ ਮਜ਼ਾ ਆ ਗਿਆ ਯਾਰ।
ਸਰੀਰ ਖੁੱਲ ਗਿਆ ਬਹੁਤ ਬਹੁਤ ਜ਼ਿਆਦਾ।
ਮੈਂ ਕਹਿੰਦੀ ਸਾਰੇ ਨਾ ਦਿਨ ਦੀ ਜਿਵੇਂ ਭੁੱਖ ਦੀ ਜਿਹੜੀ ਤਲਬ ਸੀ ਨਾ, ਇਹਨੇ ਐਂਡ ਤੇ ਆ ਕੇ ਮੁਕਾਤੀ ਤੇ ਨਜ਼ਾਰਾ ਦਵਾਤਾ ਜੇ।
ਓਏ ਹੋਏ ਹੋਏ ਹੋਏ, ਆ ਤੇਰੀਆਂ ਗੱਲਾਂ ਸੁਣ ਕੇ ਮੈਨੂੰ ਲੱਗਦਾ ਸਾਰੇ ਜਾਣਗੇ ਪੀਣ ਵਾਸਤੇ।
ਉਹ ਇੰਨਾ ਟੇਸਟੀ ਸੋਹਣੇ, ਕੱਲ ਫੇਰ ਪਿਆ ਦਿਓ ਮੈਨੂੰ। ਹਾਂ, ਆਇਓ ਜ਼ਰੂਰ, ਪੀ ਕੇ ਦੇਖਿਓ। ਮਾਂ ਮਾਈ ਦੇ ਨਰਾਤੇ ਆ, ਨਰਾਤੇ ਵੀ ਰੱਖੋ, ਇੰਜੋਏ ਵੀ ਕਰੋ। ਜੈ ਮਾਤਾ ਦੀ।
ਮੇਰੇ ਮੂੰਹ 'ਚ ਪਾਣੀ ਆ ਗਿਆ ਜੀ, ਡੁੱਲ ਜਾਣਾ ਜੀ।